ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ ਸਾਰੇ ਵਿਦਿਆਰਥੀਆਂ ਦਾ। Nursing ਦੇ ਸਟੂਡੈਂਟਸ ਨੂੰ ਲੈ ਕੇ Australia ਤੋਂ ਬੜੀਆਂ ਚੰਗੀਆਂ ਖਬਰਾਂ ਆ ਰਹੀਆਂ ਨੇ। ਬਹੁਤ ਸਾਰੀਆਂ universities ਨੇ Nursing ਦੇ ਲਈ ਸੀਟਸ ਓਪਨ ਕਰ ਦਿੱਤੀਆਂ ਨੇ। ਹਾਲਾਂਕਿ ਜਦੋਂ ਵੀ Nursing ਦੇ ਸਟੂਡੈਂਟਸ ਦੀ ਸੀਟ ਓਪਨ ਹੁੰਦੀ ਹੈ ਤੇ ਬਹੁਤ ਜਲਦੀ ਉਹ ਸੀਟ ਫਿਲ ਹੁੰਦੀ ਹੈ, ਕਿਉਂਕਿ ਬਹੁਤ ਸਾਰੇ ਵਿਦਿਆਰਥੀ ਨੇ Nursing ਵਾਲੇ, ਮੈਡੀਕਲ ਵਾਲੇ, ਜਿਹੜੇ ਐਡਮਿਸ਼ਨ ਲੈਣ ਲਈ ਇੱਛੁਕ ਨੇ। ਸੋ ਤੁਰੰਤ ਸਕਰੀਨ ਤੇ ਨੰਬਰ ਹੈ, ਮਨਪ੍ਰੀਤ ਚੀਮਾ ਜੀ ਦੇ ਨਾਲ ਗੱਲ ਕਰੋ। ਕਈ intakes ਦੇ ਵਿੱਚ, ਕਈ universities ਦੇ ਵਿੱਚ ਹਜੇ Nursing ਦੀਆਂ ਸੀਟਸ ਓਪਨ ਨੇ ਔਰ ਮਨਪ੍ਰੀਤ ਚੀਮਾ ਜੀ, ਜਿਹੜੇ ਕਿ ਸਟੱਡੀ ਸਕੁਏਅਰ ਦੇ Australia ਦੇ ਐਕਸਪਰਟ ਨੇ, ਬਹੁਤ ਚੰਗਾ ਸਕਸੈਸ ਰੇਟ ਹੈ ਔਰ ਸਟੱਡੀ ਸਕੁਏਅਰ ਅਜਿਹੀ ਕੰਪਨੀ ਹੈ ਜਿਸ ਦਾ ਆਫਿਸ ਵੀ Australia ਦੇ ਵਿੱਚ ਹੈ ਔਰ Australia ਦੀਆਂ ਬਹੁਤ ਸਾਰੀਆਂ universities ਦੇ ਨਾਲ ਸਟੱਡੀ ਸਕੁਏਅਰ ਡਾਇਰੈਕਟ ਡੀਲ ਕਰਦਾ ਹੈ। ਇਸ ਕਰਕੇ ਇਹਨਾਂ ਦਾ ਸਕਸੈਸ ਰੇਟ ਬਹੁਤ ਜ਼ਿਆਦਾ ਹੈ, ਕਿਉਂਕਿ ਆਥੋਰਾਈਜ਼ਡ ਕੰਪਨੀ ਹੈ। ਹੁਣ ਆਟੋ ਗ੍ਰਾਂਟ visa ਵੀ ਬਹੁਤ ਸਟੱਡੀ ਸਕੁਏਅਰ ਨੇ ਹਾਸਲ ਕੀਤੇ ਨੇ। ਹੁਣ ਮੈਂ ਸਾਰੇ ਸਟੂਡੈਂਟਸ ਨੂੰ ਕਹੂੰਗਾ ਕਿ ਮਨਪ੍ਰੀਤ ਜੀ ਦੇ ਨਾਲ ਇਸ ਨੰਬਰ ਤੇ ਤੁਸੀਂ ਸੰਪਰਕ ਬਣਾਓ। ਪਰ ਚੀਮਾ ਜੀ, ਮੈਂ ਇਹ ਚਾਹੂੰਗਾ ਕਿ Nursing ਦੇ ਸਟੂਡੈਂਟਸ ਦੇ ਪ੍ਰੋਫਾਈਲ ਕਿਸ ਤਰ੍ਹਾਂ ਦੇ ਹੋਣ, ਕਿਹੜੀਆਂ-ਕਿਹੜੀਆਂ universities ਨੇ, ਕਿੰਨੀਆਂ ਸੀਟਸ ਹਜੇ ਓਪਨ ਨੇ, ਓਵਰਆਲ Nursing ਦੇ ਮਾਮਲੇ ਦੇ ਵਿੱਚ ਰਿਜ਼ਲਟਸ ਦਾ ਟ੍ਰੈਂਡ ਕੀ ਹੈ ਜਾਂ ਕਿਸ ਤਰ੍ਹਾਂ ਦੇ ਰਿਜ਼ਲਟਸ ਆਉਂਦੇ ਨੇ, ਇਹ ਸਾਰੇ ਵਿਸ਼ੇ ਤੁਸੀਂ ਐਡਰੈਸ ਕਰੋ ਸਟੂਡੈਂਟਸ ਦੇ ਲਈ।
ਦੇਖੋ, Nursing ਤਾਂ ਹਮੇਸ਼ਾ ਹੀ ਟ੍ਰੈਂਡ ਦੇ ਵਿੱਚ ਸੀਗਾ, ਬਟ ਹੁਣ ਕੁਝ ਟਾਈਮ ਤੋਂ, ਜਦੋਂ ਤੋਂ ਕੈਨੇਡਾ ਦੇ ਵਿੱਚ ਸਖਤਾਈ ਹੋਈ ਹੈ, ਬੱਚੇ ਬਹੁਤ ਮੂਵ ਕਰ ਗਏ Australia ਦੇ ਵੱਲ। ਔਰ ਇੱਕ ਪਲੱਸ ਪੁਆਇੰਟ Australia 'ਚ ਇਹ ਹੈ ਕਿ ਮੈਥਸ ਇੱਕ ਮੈਂਡੇਟਰੀ ਸਬਜੈਕਟ ਨਹੀਂ ਹੈ ਬੀਐਸਸੀ Nursing 'ਚ ਐਡਮਿਸ਼ਨ ਲੈਣ ਲਈ। ਔਰ ਹਰ ਬੱਚੇ ਨੂੰ ਪਤਾ ਹੈ ਕਿ ਇਸ ਟਾਈਮ Nursing ਡਿਮਾਂਡ ਦੇ ਵਿੱਚ ਹੈ। Australia ਦੇ ਵਿੱਚ PR ਥੋੜ੍ਹੀ ਜਿਹੀ ਈਜ਼ੀ ਹੈ as comparative to other courses। ਤਾਂ ਜਿੰਨੇ ਵੀ ਮੈਡੀਕਲ ਦੇ ਬੱਚੇ ਨੇ, ਉਹ ਹਰ ਬੱਚਾ ਚਾਹ ਰਿਹਾ ਕਿ ਮੇਰੀ Nursing 'ਚ ਪਹਿਲਾਂ ਐਡਮਿਸ਼ਨ ਹੋ ਜਾਏ। ਬੱਚਾ ਦੋ ਦੋ ਤਿੰਨ ਤਿੰਨ ਵਾਰੀ ਆਈਲੈਟਸ ਬੱਚੇ ਰਿਪੀਟ ਕਰਕੇ ਦੇ ਰਿਹਾ ਕਿ ਸਾਡੇ 7 ਈਚ ਆ ਜਾਣ। ਅਗਰ ਕਿਸੇ ਦੇ ਕਿਸੇ ਮੋਡਿਊਲ 'ਚ ਸਕੋਰ ਘੱਟ ਵੀ ਰਹਿ ਜਾਂਦੇ ਆ, ਤਾਂ ਬੱਚੇ rather than applying in health science ਜਾਂ ਅਦਰ ਕੋਰਸਿਸ 'ਚ, ਉਹਨਾਂ ਦੀ ਫਸਟ ਪ੍ਰਾਇਓਰਿਟੀ ਹੈ ਕਿ ਇੱਕ ਵਾਰੀ ਹੋਰ ਟਰਾਈ ਕਰ ਲਈਏ, ਆਈਲੈਟਸ ਦਾ ਐਗਜ਼ਾਮ ਦੇ ਕੇ ਅਗਰ 7 ਈਚ ਆ ਜਾਂਦੇ ਆ, Nursing 'ਚ ਐਡਮਿਸ਼ਨ ਹੋ ਜਾਂਦੀ ਹੈ, ਤਾਂ ਥੋੜ੍ਹਾ ਈਜ਼ੀ ਹੋ ਜਾਏਗਾ ਅੱਗੇ PR ਦੇ ਪ੍ਰੋਸਪੈਕਟਿਵਸ ਦੇ ਨਾਲ। ਮੈਨੂੰ ਲੱਗਦਾ ਕਿ ਸੀਟਸ ਜੀ, ਤੁਸੀਂ ਜਿੱਦਾਂ ਗੱਲ ਕੀਤੀ ਕਿ ਸੀਟਸ ਫਿਲ ਹੁੰਦੀਆਂ ਜਾ ਰਹੀਆਂ, ਸੀਟਸ ਕੁਝ university ਦੇ ਵਿੱਚ ਤਾਂ 6-6 7-7 ਸੀਟਾਂ ਹੀ ਬਚੀਆਂ ਨੇ। ਕੁਝ universities ਹੈ ਜਿਨ੍ਹਾਂ ਦੇ ਰੀਜਨਲ ਕੈਂਪਸਿਸ ਹੈ ਜਾਂ ਉਹਨਾਂ ਦੇ ਕੋਲ ਦੋ ਤੋਂ ਜ਼ਿਆਦਾ ਕੈਂਪਸਿਸ ਹੈ, ਉਹਨਾਂ ਕੋਲ ਫਿਰ ਵੀ ਸੀਟਸ ਅਵੇਲੇਬਲ ਹੈ। ਬਟ ਜਿਸ ਹਿਸਾਬ ਨਾਲ ਸਾਡੇ ਕੋਲ ਇਨਕੁਆਇਰੀਜ਼ ਆ ਰਹੀਆਂ Nursing ਦੇ, ਮੈਨੂੰ ਲੱਗਦਾ ਬਹੁਤ ਜਲਦੀ ਇਹ ਸਾਰੀਆਂ ਸੀਟਸ ਵੀ ਫਿਲ ਹੋ ਜਾਣਗੀਆਂ। ਤਾਂ ਜਿਹੜੇ ਵੀ ਬੱਚੇ ਅਪਲਾਈ ਕਰਨਾ ਚਾਹੁੰਦੇ ਆ ਜਨਵਰੀ intake ਦੇ ਵਿੱਚ, ਉਹਨਾਂ ਸਾਰੇ ਬੱਚਿਆਂ ਨੂੰ ਮੈਂ ਇਹੀ ਕਹੂੰਗਾ ਕਿ ਤੁਸੀਂ ਆਪਣਾ ਜਲਦੀ ਤੋਂ ਜਲਦੀ documents ਲੈ ਕੇ ਆਓ, ਆਪਣੀ ਐਪਲੀਕੇਸ਼ਨ। ਅਗਰ ਤੁਸੀਂ ਇਹ ਸੋਚ ਰਹੇ ਹੋ ਕਿ ਕੋਈ ਗੱਲ ਨਹੀਂ, ਸਾਡੇ ਬੈਂਡਸ ਹੈਗੇ ਆ ਜਾਂ ਅਸੀਂ ਪਹਿਲਾਂ ਫਾਈਨੈਂਸ਼ੀਅਲਸ ਰੈਡੀ ਕਰ ਲਈਏ, ਫਿਰ ਅਸੀਂ ਅਪਲਾਈ ਕਰਾਂਗੇ, ਸੀਟ ਤਾਂ ਮਿਲ ਜਾਣੀ ਹੈ, ਤਾਂ ਤੁਸੀਂ ਬਿਲਕੁਲ ਗਲਤ ਹੋ। ਪਹਿਲਾਂ ਆਪਣੀ ਐਪਲੀਕੇਸ਼ਨ ਅਪਲਾਈ ਕਰ ਦਿਓ, ਐਟਲੀਸਟ ਆਪਣੀ ਸੀਟ ਬੁੱਕ ਕਰ ਲਓ, ਫਿਰ ਤੁਸੀਂ ਆਪਣੇ ਫਾਈਨੈਂਸ਼ੀਅਲਸ ਨੂੰ ਸਾਈਮਲਟੇਨੀਅਸਲੀ ਅਰੇਂਜ ਕਰਦੇ ਰਹੋ, ਤਾਂ ਜੋ ਤੁਸੀਂ intake ਨੂੰ ਮਿਸ ਨਾ ਕਰ ਜਾਓ। ਅਗਰ ਇੱਕ ਹੋਰ ਚੀਜ਼ ਮੈਂ ਦੱਸਣੀ ਚਾਹੂੰਗਾ, Nursing ਦੇ ਵਿੱਚ offer Letter ਮਿਲਣਾ is not the surety ਕਿ ਤੁਹਾਡੀ ਐਡਮਿਸ਼ਨ ਹੋ ਗਈ ਹੈ, ਕਿਉਂਕਿ Nursing ਇੱਕ ਇੱਦਾਂ ਦਾ ਕੰਪੀਟੀਟਿਵ ਕੋਰਸ ਹੈ ਜਿਹਦੇ ਵਿੱਚ university ਜਦੋਂ ਤੁਹਾਡੀ ਫੀਸ ਡਿਪੋਜ਼ਿਟ ਹੁੰਦੀ ਹੈ, ਉਦੋਂ ਹੀ ਆਪਣੀ ਸੀਟ ਨੂੰ ਬੁੱਕ ਮੰਨਦੇ ਹੋ। ਤਾਂ ਤੁਸੀਂ ਇਹ ਚੈਲੰਜ ਵੀ ਨਹੀਂ ਕਰ ਸਕਦੇ university ਨੂੰ ਕਿ ਮੇਰੇ ਕੋਲ ਤਾਂ offer Letter ਸੀਗੀ, ਤੁਸੀਂ ਮੈਨੂੰ ਰਿਵੋਕ ਕਿੱਦਾਂ ਕਰਤੀ ਸੀਟ, ਕਿ ਮੇਰੇ ਕੋਲ ਤਾਂ offer ਸੀਗੀ, ਤੁਸੀਂ ਮੈਨੂੰ ਇਹ ਕਿੱਦਾਂ ਕਹਿ ਰਹੇ ਹੋ ਕਿ ਹੁਣ ਤੁਹਾਡੀ ਐਡਮਿਸ਼ਨ ਨਹੀਂ ਹੋ ਸਕਦੀ। ਇਸ ਕਰਕੇ ਅਗਰ ਕੋਈ ਵੀ ਬੱਚਾ ਅਪਲਾਈ ਕਰਨਾ ਚਾਹੁੰਦਾ ਹੈ, ਫਟਾਫਟ ਆ ਕੇ ਪਹਿਲਾਂ ਆਪਣੀ ਐਪਲੀਕੇਸ਼ਨ ਅਪਲਾਈ ਕਰਕੇ ਨਾਲ ਦੀ ਨਾਲ ਫਾਈਨੈਂਸ਼ੀਅਲਸ ਰੈਡੀ ਰੱਖੋ ਅਗਰ Nursing ਦੇ ਵਿੱਚ ਜਾਣਾ ਹੈ, ਕਿਉਂਕਿ Nursing ਦੀ ਸੀਟ ਉਦੋਂ ਹੀ ਬੁੱਕ ਮੰਨੀ ਜਾਂਦੀ ਹੈ ਜਦੋਂ ਉਹਦੀ ਫੀਸ university ਨੂੰ ਚਲੀ ਜਾਂਦੀ ਹੈ। ਦੇਖੋ, ਬਹੁਤ universities ਹੁਣ ਜੁਲਾਈ intake ਨੂੰ ਪਲਾਨ ਕਰ ਰਹੀਆਂ ਨੇ, ਠੀਕ ਹੈ ਜੀ। ਕੱਲ੍ਹ ਵੀ ਸਾਡੀ ਇੱਕ university ਸਾਡੇ ਕੋਲ ਆਏ ਹੋਏ ਸੀਗੇ, ਉਹਨਾਂ ਦੇ ਰਿਪਰੈਜ਼ੈਂਟੇਟਿਵਸ, ਉਹ ਵੀ ਜੁਲਾਈ ਦੇ ਵਿੱਚ ਸਟਾਰਟ ਕਰ ਰਹੇ ਆ। That means ਕਿ Nursing ਦੀ ਡਿਮਾਂਡ ਨੂੰ ਦੇਖਦੇ ਹੋਏ ਔਰ Nurses ਦੀ ਡਿਮਾਂਡ ਨੂੰ ਦੇਖਦੇ ਹੋਏ high commission ਔਰ universities ਔਰ ਆਸਟ੍ਰੇਲੀਅਨ ਗਵਰਨਮੈਂਟ ਨੂੰ ਵੀ ਇਹ ਲੱਗ ਰਿਹਾ ਕਿ ਸਾਨੂੰ ਹੋਰ ਸਟਾਫ ਦੀ ਲੋੜ ਹੈ ਜਾਂ ਹੋਰ Nurses ਦੀ ਲੋੜ ਹੈ। That's why they are planning to start new intakes. ਦੇਖੋ, ਵਿਦਆਊਟ high commission ਜਾਂ ਗਵਰਨਮੈਂਟ ਦੀ ਪਰਮਿਸ਼ਨ ਤੋਂ ਤਾਂ ਸੀਟਾਂ ਆ ਨਹੀਂ ਜਾਣਗੀਆਂ। That means everybody wants ਕਿ Nurses ਹੋਰ ਆਉਣ ਸਾਡੇ ਕੰਟਰੀ ਦੇ ਵਿੱਚ। ਇਸ ਕਰਕੇ ਜੁਲਾਈ intake ਬਹੁਤ ਜਲਦੀ ਤੁਸੀਂ ਦੇਖੋਗੇ ਕਿ ਜੁਲਾਈ ਦੇ ਵਿੱਚ ਵੀ ਸੀਟਸ ਓਪਨ ਹੋਣਗੀਆਂ। ਬਟ ਜਿਹੜੀ ਚੀਜ਼ ਹਜੇ ਸਾਡੇ ਹੱਥ ਦੇ ਵਿੱਚ ਹੈ, ਉਹ ਹੈ ਜਨਵਰੀ intake. ਸੋ ਮੈਂ ਇਹੀ ਬੱਚਿਆਂ ਨੂੰ ਕਹੂੰਗਾ ਕਿ ਤੁਸੀਂ ਜੁਲਾਈ ਨੂੰ ਹਜੇ ਭੁੱਲ ਜਾਓ, ਉਹ ਸੀਟਸ ਆਉਣ ਨਾ ਆਉਣ ਬਾਅਦ ਦੀ ਗੱਲ ਹੈ, ਬਟ ਤੁਸੀਂ ਜਨਵਰੀ intake ਦੇ ਵਿੱਚ ਜਿੰਨੀਆਂ ਵੀ ਸੀਟਸ ਹੈ, ਉਹਦੇ 'ਚ ਕੋਸ਼ਿਸ਼ ਕਰੋ ਆਪਣੀ ਐਡਮਿਸ਼ਨ ਕਰਵਾਉਣ ਦੀ ਔਰ ਆਪਣਾ visa ਲੈਣ ਦੀ।
ਜੀ, ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਮਨਪ੍ਰੀਤ ਚੀਮਾ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਵੀ ਹੈ ਸਟੱਡੀ ਸਕੇਅਰ ਦੇ, ਤੁਸੀਂ ਚੰਡੀਗੜ੍ਹ ਆਫਿਸ ਆ ਕੇ ਮਿਲ ਸਕਦੇ ਹੋ। ਪੰਜਾਬ, ਹਰਿਆਣਾ, ਦੇਸ਼ ਦੇ ਕਿਸੇ ਵੀ ਹਿੱਸੇ 'ਚ ਤੁਸੀਂ ਇਸ ਨੰਬਰ ਤੇ ਆਨਲਾਈਨ ਕਾਉਂਸਲਿੰਗ ਵੀ ਲੈ ਸਕਦੇ ਹੋ, ਜ਼ੂਮ ਮੀਟਿੰਗ ਤੇ ਕਾਉਂਸਲਿੰਗ ਲੈ ਸਕਦੇ ਹੋ। Thank you so much, sir.